ਜੀ ਮੈਂ ਬਹੁਤ ਟੈਨਸ਼ਨ 'ਚ ਰਹਿੰਦੀ ਹੁੰਦੀ ਸੀ ਘਰੇ, ਬਹੁਤ ਦੁਖੀ। ਮੈਨੂੰ ਲੱਗਦਾ ਸੀ ਜਿਵੇਂ ਮੇਰਾ ਕੋਈ ਹੈ ਹੀ ਨਹੀਂ। ਇੰਨੀ ਮੈਨੂੰ ਦੁੱਖ ਮਹਿਸੂਸ ਹੁੰਦਾ ਹੁੰਦਾ ਸੀਗਾ, ਘਰ ਦੀਆਂ ਟੈਨਸ਼ਨਾਂ, ਕੁਛ ਸਰੀਰ ਵੱਲੋਂ ਲਾ ਲਓ, ਕੁਛ ਹੋਰ ਲਾ ਲਓ, ਬਹੁਤ ਸਾਰੀਆਂ ਹੁੰਦੀਆਂ। ਪਰ ਹੁਣ ਤਾਂ ਇੰਨਾ ਸਕੂਨ ਮਿਲਦਾ ਨਾ ਜੀ, ਦੱਸ ਨਹੀਂ ਸਕਦੇ ਕਿ ਬਹੁਤ ਵਿਸ਼ਵਾਸ ਆ ਵੀ ਹੋਰ ਵੀ ਜਿੰਨੇ ਵੀ ਦੁੱਖ ਆ ਬਾਬਾ ਜੀ ਜਾਨੀ ਜਾਣਾ ਸਭ ਪੂਰੇ ਕਰਨਗੇ, ਦੂਰ ਕਰਨਗੇ ਬਾਬਾ ਜੀ ਦੁੱਖ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਗੁਰਦੁਆਰੇ ਆਏ ਹੋ, ਕਿੰਨਾ ਕੁ ਆਨੰਦ ਮਿਲ ਰਿਹਾ ਇੱਥੇ ਆ ਕੇ?
ਬਹੁਤ ਆਨੰਦ ਮਿਲ ਰਿਹਾ ਜੀ, ਇੱਥੋਂ ਦੀ ਸ਼ਾਂਤੀ ਤਾਂ ਕਿਤੇ ਨਹੀਂ ਮਿਲ ਸਕਦੀ ਜਿੰਨਾ ਸਕੂਨ ਸ਼ਾਂਤੀ ਇੱਥੇ ਬਾਬਾ ਜੀ ਦੇ ਦਰ ਤੇ ਆ ਕੇ ਆ। ਵੱਡੇ ਵੱਡੇ ਦੁੱਖ ਦੂਰ ਹੁੰਦੇ ਆ ਜੀ ਇੱਥੇ ਆ ਕੇ ਤਾਂ।
ਹਾਂਜੀ, ਤੇ ਕਿੰਨੇ ਸਮੇਂ ਤੋਂ ਆ ਰਹੇ ਹੋ ਇੱਥੇ?
ਮੈਨੂੰ 2 ਮਹੀਨੇ ਹੋ ਚੱਲੇ ਜੀ ਆਉਂਦੇ ਨੂੰ। ਹਾਂਜੀ ਹਾਂਜੀ।
ਬਿਲਕੁਲ। ਤੇ ਕਹਿੰਦੇ ਬਾਬਾ ਦੀਪ ਸਿੰਘ ਜੀ ਸਭ ਦੇ ਦਿਲਾਂ ਦੀਆਂ ਮਨੋਕਾਮਨਾ ਪੂਰੀਆਂ ਕਰ ਦਿੰਦੇ ਆ।
ਹਾਂਜੀ।
ਤੁਹਾਡੀ ਕੋਈ ਪੂਰੀ ਕੀਤੀ ਹੋਵੇ, ਸਾਡੇ ਨਾਲ ਸਾਂਝੀ ਕਰ ਦਿਓ ਜੀ।
ਹਾਂਜੀ, ਬਹੁਤ ਕੀਤੀਆਂ ਜੀ ਬਾਬਾ ਜੀ ਨੇ ਤੇ ਕਰਨਗੇ ਵੀ, ਬਹੁਤ ਆਸਾਂ ਲੈ ਕੇ ਆਉਂਦੇ ਆ। ਤੇ ਸਭ ਤੋਂ ਵੱਡੀ ਤਾਂ ਮੇਰੀ ਇਹੀ ਹੈ ਜੀ, ਮੈਂ ਬਹੁਤ ਟੈਨਸ਼ਨ 'ਚ ਰਹਿੰਦੀ ਹੁੰਦੀ ਸੀ ਘਰੇ, ਬਹੁਤ ਦੁਖੀ। ਮੈਨੂੰ ਲੱਗਦਾ ਸੀ ਜਿਵੇਂ ਮੇਰਾ ਕੋਈ ਹੈ ਹੀ ਨਹੀਂ। ਇੰਨੀ ਮੈਨੂੰ ਦੁੱਖ ਮਹਿਸੂਸ ਹੁੰਦਾ ਹੁੰਦਾ ਸੀਗਾ, ਘਰ ਦੀਆਂ ਟੈਨਸ਼ਨਾਂ, ਕੁਛ ਸਰੀਰ ਵੱਲੋਂ ਲਾ ਲਓ, ਕੁਛ ਹੋਰ ਲਾ ਲਓ, ਬਹੁਤ ਸਾਰੀਆਂ ਹੁੰਦੀਆਂ। ਪਰ ਹੁਣ ਤਾਂ ਇੰਨਾ ਸਕੂਨ ਮਿਲਦਾ ਨਾ ਜੀ, ਦੱਸ ਨਹੀਂ ਸਕਦੇ ਕਿ ਬਾਬਾ ਜੀ ਦੇ ਦਰ ਤੇ ਆਈ।
ਤੇ ਕਿੰਨਾ ਬਦਲਾਅ ਮਹਿਸੂਸ ਕਰਦੇ ਹੋ ਪਹਿਲੇ ਦੇ ਜੀਵਨ 'ਚ ਤੇ ਹੁਣ ਦੇ ਜੀਵਨ 'ਚ, ਜਦੋਂ ਬਾਬਾ ਜੀ ਨਾਲ ਨਹੀਂ ਸੀ ਜੁੜੇ ਹੋ ਤੇ ਹੁਣ ਜੁੜ ਗਏ ਹੋ?
ਕਾਫੀ ਹੱਦ ਤੱਕ, ਕਾਫੀ ਹੱਦ ਤੱਕ ਆ। ਤੇ ਬਹੁਤ ਆਸ ਆ ਜੀ ਬਾਬਾ ਜੀ ਤੋਂ, ਵਿਸ਼ਵਾਸ ਆ, ਵਿਸ਼ਵਾਸ ਨਾਲ ਹੁੰਦੇ ਆ ਜੀ ਇੱਥੇ। ਤੇ ਬਹੁਤ ਵਿਸ਼ਵਾਸ ਆ ਵੀ ਹੋਰ ਵੀ ਜਿੰਨੇ ਵੀ ਦੁੱਖ ਆ ਬਾਬਾ ਜੀ ਜਾਨੀ ਜਾਣਾ ਸਭ ਪੂਰੇ ਕਰਨਗੇ, ਦੂਰ ਕਰਨਗੇ ਬਾਬਾ ਜੀ ਦੁੱਖ।
ਬਿਲਕੁਲ। ਤੇ ਜਿਹੜੀਆਂ ਸੰਗਤਾਂ ਘਰੇ ਬੈਠੀਆਂ ਦੇਖ ਰਹੀਆਂ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਆਓ ਜੀ, ਇਸ ਤੋਂ ਉੱਤੇ ਕੋਈ ਜਗ੍ਹਾ ਨਹੀਂ ਹੈਗੀ ਕਿ ਬਾਬਾ ਜੀ ਦੇ ਦਰ ਤੋਂ ਕੋਈ ਖਾਲੀ ਨਹੀਂ ਜਾਂਦਾ। ਮੈਂ ਤਾਂ ਸਭ ਨੂੰ ਇਹੀ ਕਹੂੰਗੀ, ਜਿਵੇਂ ਮੇਰੇ ਦੁੱਖ ਪਰੇਸ਼ਾਨੀਆਂ ਦੂਰ ਹੋਈਆਂ, ਸਭ ਦੀਆਂ ਹੋਣਗੀਆਂ ਜੀ। ਸਦਕੇ ਆਓ ਜੀ ਬਾਬਾ ਜੀ ਦੇ ਦਰ ਤੇ।
ਬਿਲਕੁਲ ਜੀ, ਕਹਿੰਦੇ ਦਿਲ ਨੂੰ ਬਹੁਤ ਸਕੂਨ ਮਿਲਦਾ ਹੈ। ਜੇ ਕਿਸੇ ਨੂੰ ਟੈਨਸ਼ਨ ਹੁੰਦੀ, ਸਟ੍ਰੈਸ ਹੁੰਦੀ, ਇੱਥੇ ਆ ਕੇ ਉਹਨਾਂ ਨੂੰ ਬਹੁਤ ਸਕੂਨ ਮਿਲਦਾ ਹੈ।
ਭੁੱਲ ਜਾਂਦਾ ਜੀ, ਭੁੱਲ ਜਾਂਦਾ। ਮੇਰੇ ਨਾਲ ਹੋਈ ਹੈ, ਭੁੱਲ ਜਾਂਦਾ। ਘਰੇ ਤਾਂ ਮੈਨੂੰ ਨੈਗੇਟਿਵਿਟੀ ਇੰਨੀ ਸੀ ਵੀ ਮੈਂ ਮਰੀ ਜਾਵਾਂ ਜਾਂ ਰੱਬ ਮੈਨੂੰ ਮੌਤ ਹੀ ਦੇ ਦੇ, ਜਾਂ ਕਿਸੇ ਪਾਸੇ ਸੈਟਿੰਗ ਹੀ ਨਹੀਂ ਸੀ, ਦੱਸ ਨਹੀਂ ਸਕਦੀ ਜੀ, ਇੰਨੀਆਂ ਟੈਨਸ਼ਨਾਂ ਸੀ ਬਹੁਤ। ਕਾਫੀ ਹੱਦ ਤੱਕ ਮਨ ਹੌਲਾ। ਹਾਂਜੀ, ਕਾਫੀ ਹੱਦ ਤੱਕ ਮਨ ਹੌਲਾ ਵਾ, ਪਰ ਹਜੇ ਬਹੁਤ ਟੈਨਸ਼ਨਾਂ ਵਾ ਤੇ ਬਹੁਤ ਚੀਜ਼ਾਂ ਬਾਬਾ ਜੀ ਤੋਂ ਲੈਣ ਵਾਲੀਆਂ, ਦੇਣਗੇ ਬਾਬਾ ਜੀ।
ਬਿਲਕੁਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਗੁਰਦੁਆਰੇ ਆਏ ਹੋ, ਕਿੰਨਾ ਕੁ ਆਨੰਦ ਮਿਲ ਰਿਹਾ ਇੱਥੇ ਆ ਕੇ?
ਬਹੁਤ ਆਨੰਦ ਮਿਲ ਰਿਹਾ ਜੀ, ਇੱਥੋਂ ਦੀ ਸ਼ਾਂਤੀ ਤਾਂ ਕਿਤੇ ਨਹੀਂ ਮਿਲ ਸਕਦੀ ਜਿੰਨਾ ਸਕੂਨ ਸ਼ਾਂਤੀ ਇੱਥੇ ਬਾਬਾ ਜੀ ਦੇ ਦਰ ਤੇ ਆ ਕੇ ਆ। ਵੱਡੇ ਵੱਡੇ ਦੁੱਖ ਦੂਰ ਹੁੰਦੇ ਆ ਜੀ ਇੱਥੇ ਆ ਕੇ ਤਾਂ।
ਹਾਂਜੀ, ਤੇ ਕਿੰਨੇ ਸਮੇਂ ਤੋਂ ਆ ਰਹੇ ਹੋ ਇੱਥੇ?
ਮੈਨੂੰ 2 ਮਹੀਨੇ ਹੋ ਚੱਲੇ ਜੀ ਆਉਂਦੇ ਨੂੰ। ਹਾਂਜੀ ਹਾਂਜੀ।
ਬਿਲਕੁਲ। ਤੇ ਕਹਿੰਦੇ ਬਾਬਾ ਦੀਪ ਸਿੰਘ ਜੀ ਸਭ ਦੇ ਦਿਲਾਂ ਦੀਆਂ ਮਨੋਕਾਮਨਾ ਪੂਰੀਆਂ ਕਰ ਦਿੰਦੇ ਆ।
ਹਾਂਜੀ।
ਤੁਹਾਡੀ ਕੋਈ ਪੂਰੀ ਕੀਤੀ ਹੋਵੇ, ਸਾਡੇ ਨਾਲ ਸਾਂਝੀ ਕਰ ਦਿਓ ਜੀ।
ਹਾਂਜੀ, ਬਹੁਤ ਕੀਤੀਆਂ ਜੀ ਬਾਬਾ ਜੀ ਨੇ ਤੇ ਕਰਨਗੇ ਵੀ, ਬਹੁਤ ਆਸਾਂ ਲੈ ਕੇ ਆਉਂਦੇ ਆ। ਤੇ ਸਭ ਤੋਂ ਵੱਡੀ ਤਾਂ ਮੇਰੀ ਇਹੀ ਹੈ ਜੀ, ਮੈਂ ਬਹੁਤ ਟੈਨਸ਼ਨ 'ਚ ਰਹਿੰਦੀ ਹੁੰਦੀ ਸੀ ਘਰੇ, ਬਹੁਤ ਦੁਖੀ। ਮੈਨੂੰ ਲੱਗਦਾ ਸੀ ਜਿਵੇਂ ਮੇਰਾ ਕੋਈ ਹੈ ਹੀ ਨਹੀਂ। ਇੰਨੀ ਮੈਨੂੰ ਦੁੱਖ ਮਹਿਸੂਸ ਹੁੰਦਾ ਹੁੰਦਾ ਸੀਗਾ, ਘਰ ਦੀਆਂ ਟੈਨਸ਼ਨਾਂ, ਕੁਛ ਸਰੀਰ ਵੱਲੋਂ ਲਾ ਲਓ, ਕੁਛ ਹੋਰ ਲਾ ਲਓ, ਬਹੁਤ ਸਾਰੀਆਂ ਹੁੰਦੀਆਂ। ਪਰ ਹੁਣ ਤਾਂ ਇੰਨਾ ਸਕੂਨ ਮਿਲਦਾ ਨਾ ਜੀ, ਦੱਸ ਨਹੀਂ ਸਕਦੇ ਕਿ ਬਾਬਾ ਜੀ ਦੇ ਦਰ ਤੇ ਆਈ।
ਤੇ ਕਿੰਨਾ ਬਦਲਾਅ ਮਹਿਸੂਸ ਕਰਦੇ ਹੋ ਪਹਿਲੇ ਦੇ ਜੀਵਨ 'ਚ ਤੇ ਹੁਣ ਦੇ ਜੀਵਨ 'ਚ, ਜਦੋਂ ਬਾਬਾ ਜੀ ਨਾਲ ਨਹੀਂ ਸੀ ਜੁੜੇ ਹੋ ਤੇ ਹੁਣ ਜੁੜ ਗਏ ਹੋ?
ਕਾਫੀ ਹੱਦ ਤੱਕ, ਕਾਫੀ ਹੱਦ ਤੱਕ ਆ ਤੇ ਬਹੁਤ ਆਸ ਆ ਜੀ ਬਾਬਾ ਜੀ ਤੋਂ, ਵਿਸ਼ਵਾਸ ਆ, ਵਿਸ਼ਵਾਸ ਨਾਲ ਹੁੰਦੇ ਆ ਜੀ ਇੱਥੇ।
ਬਿਲਕੁਲ।
ਤੇ ਬਹੁਤ ਵਿਸ਼ਵਾਸ ਆ ਵੀ ਹੋਰ ਵੀ ਜਿੰਨੇ ਵੀ ਦੁੱਖ ਆ ਬਾਬਾ ਜੀ ਜਾਨੀ ਜਾਣਾ ਸਭ ਪੂਰੇ ਕਰਨਗੇ, ਦੂਰ ਕਰਨਗੇ ਬਾਬਾ ਜੀ ਦੁੱਖ।
ਬਿਲਕੁਲ। ਤੇ ਜਿਹੜੀਆਂ ਸੰਗਤਾਂ ਘਰੇ ਬੈਠੀਆਂ ਦੇਖ ਰਹੀਆਂ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਜੋ ਆਓ ਜੀ, ਇਸ ਤੋਂ ਉੱਤੇ ਕੋਈ ਜਗ੍ਹਾ ਨਹੀਂ ਹੈਗੀ ਗੀ, ਬਾਬਾ ਜੀ ਦੇ ਦਰ ਤੋਂ ਕੋਈ ਖਾਲੀ ਨਹੀਂ ਜਾਂਦਾ। ਮੈਂ ਤਾਂ ਸਭ ਨੂੰ ਇਹੀ ਕਹੂੰਗੀ, ਜਿਵੇਂ ਮੇਰੇ ਦੁੱਖ ਪਰੇਸ਼ਾਨੀਆਂ ਦੂਰ ਹੋਈਆਂ, ਸਭ ਦੀਆਂ ਹੋਣਗੀਆਂ ਜੀ, ਸੱਦ ਕੇ ਆਓ ਜੀ ਬਾਬਾ ਜੀ ਦੇ ਦਰ ਤੇ।
ਬਿਲਕੁਲ ਜੀ, ਕਹਿੰਦੇ ਦਿਲ ਨੂੰ ਬਹੁਤ ਸਕੂਨ ਮਿਲਦਾ ਹੈ। ਜੇ ਕਿਸੇ ਨੂੰ ਟੈਨਸ਼ਨ ਹੁੰਦੀ, ਸਟ੍ਰੈਸ ਹੁੰਦੀ, ਇੱਥੇ ਆ ਕੇ ਉਹਨਾਂ ਨੂੰ ਬਹੁਤ ਸਕੂਨ ਮਿਲਦਾ ਹੈ।
ਭੁੱਲ ਜਾਂਦਾ ਜੀ, ਭੁੱਲ ਜਾਂਦਾ। ਮੇਰੇ ਨਾਲ ਹੋਈ ਹੈ, ਭੁੱਲ ਜਾਂਦਾ। ਘਰੇ ਤਾਂ ਮੈਨੂੰ ਨੈਗੇਟਿਵਿਟੀ ਇੰਨੀ ਸੀ ਵੀ ਮੈਂ ਮਰੀ ਜਾਵਾਂ ਜਾਂ ਰੱਬ ਮੈਨੂੰ ਮੌਤ ਹੀ ਦੇ ਦੇ, ਜਾਂ ਕਿਸੇ ਪਾਸੇ ਸੈਟਿੰਗ ਹੀ ਨਹੀਂ ਸੀ, ਦੱਸ ਨਹੀਂ ਸਕਦੀ ਜੀ, ਇੰਨੀਆਂ ਟੈਨਸ਼ਨਾਂ ਸੀ ਬਹੁਤ। ਕਾਫੀ ਹੱਦ ਤੱਕ ਮਨ ਹੌਲਾ।
ਮਨ ਹੌਲਾ।
ਹਾਂਜੀ, ਕਾਫੀ ਹੱਦ ਤੱਕ ਮਨ ਹੌਲਾ ਵਾ, ਪਰ ਹਜੇ ਬਹੁਤ ਟੈਨਸ਼ਨਾਂ ਵਾ ਤੇ ਬਹੁਤ ਚੀਜ਼ਾਂ ਬਾਬਾ ਜੀ ਤੋਂ ਲੈਣ ਵਾਲੀਆਂ, ਦੇਣਗੇ ਬਾਬਾ ਜੀ।
ਹਾਂਜੀ। ਬਿਲਕੁਲ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।